ਦੇਖੋ, ADG Punjab traffic department ਦੇ ਨੇ ਇੱਕ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਦੱਸ ਦਿੱਤਾ ਕਿ ਪੰਜਾਬ ਦੇ ਚਾਰ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਈ ਚਲਾਨ ਸਿਸਟਮ ਲਾਗੂ ਹੋਣ ਜਾ ਰਿਹਾ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਇੱਕ ਬੜੀ ਪ੍ਰੋਮੀਨੈਂਟ ਸਿਟੀ ਆ, ਸਮਾਰਟ ਸਿਟੀ ਆ ਔਰ ਇਹਦੇ ਵਿੱਚ ਸੀਸੀਟੀਵੀ ਕੈਮਰਾਜ਼ ਕਰੀਬ 1185 ਸਾਰੇ ਸ਼ਹਿਰ ਦੇ ਵਿੱਚ ਲੱਗੇ ਆ ਵੱਖ-ਵੱਖ ਇੰਟਰਸੈਕਸ਼ਨ ਦੇ ਵਿੱਚ ਔਰ ਇਹਦਾ Integrated Command Control Centre Municipal Corporation Office Ranjit Avenue ਵਿਖੇ ਬਣਾਇਆ ਗਿਆ। ਇਹਦੇ ਵਿੱਚ ਬਹੁਤ ਸਾਰੇ ਪ੍ਰੋਜ਼ ਐਂਡ ਕੌਨਸ ਆ, ਜਿਹਦੇ ਵਿੱਚ ਇਹ ਵੀ ਵਾਜਬ ਗੱਲ ਹੈ ਕਿ ਸਾਰਿਆਂ ਲਈ ਇਕਸਾਰ ਯਕਜਾ ਕਾਨੂੰਨ ਹੋਣਗੇ। ਜੇ ਆਮ ਬੰਦਾ ਕੋਈ ਗਲਤੀ ਕਰਦਾ, ਟ੍ਰੈਫਿਕ ਰੂਲ ਨੂੰ ਵਾਇਲੇਟ ਕਰਦਾ, ਮੋਟਰ ਵਹੀਕਲ ਐਕਟ ਦੀ ਬੇਹੁਰਮਤੀ ਕਰਦਾ, ਉਹਦਾ ਚਲਾਨ ਹੋਊਗਾ। ਉੱਥੇ ਨਾਲ ਨਾਲ ਜੇ ਕੋਈ ਵੀਆਈਪੀ ਹੈ, ਵੀਵੀਆਈਪੀ ਹੈ, ਪੁਲਿਸ ਕਮਿਸ਼ਨਰ ਤੱਕ ਹੋਣਗੇ ਤੇ ਉਹਨਾਂ ਦਾ ਵੀ ਚਲਾਨ ਡਾਕ ਰਾਹੀਂ ਉਹਨਾਂ ਦੇ ਘਰ ਪਹੁੰਚ ਜਾਊਗਾ। ਨੈਗੇਟਿਵਿਟੀ ਇਹ ਨਜ਼ਰ ਆ ਰਹੀ ਹੈ ਕਿ ਇੱਕਦਮ ਯਕਜਾ ਤਰੀਕੇ ਦੇ ਨਾਲ ਇਹਨੂੰ ਸ਼ੁਰੂ ਕਰ ਦੇਣਾ, ਇਹਦੇ ਵਿੱਚ ਲੋਕਾਂ ਨੂੰ ਪਬਲਿਕ ਅਵੇਅਰਨੈਸ ਕੈਂਪੇਨ ਚੱਲਣੀ ਚਾਹੀਦੀ ਸੀ 3-4 ਮਹੀਨੇ, 90 ਦਿਨ ਮਿਨੀਮਮ ਚਲਾਉਂਦੇ। ਮੀਡੀਆ ਪਲੇਟਫਾਰਮਸ ਆਪ ਜੀ ਦੇ ਰਾਹੀਂ, ਤੁਸੀਂ ਪ੍ਰੋਮੀਨੈਂਟ ਜਰਨਲਿਸਟ ਹੋ, ਤੁਸੀਂ ਸ਼ਹਿਰ ਦੇ ਹਰ ਮੁੱਦੇ ਨੂੰ ਚੱਕਦੇ ਹੋ, ਆਪ ਜੀ ਦੇ ਰਾਹੀਂ ਸੰਦੇਸ਼ ਲੋਕਾਂ ਨੂੰ ਜਾਂਦਾ, ਲੋਕ ਅਵੇਅਰ ਹੁੰਦੇ, ਬੱਚੇ ਬੱਚੇ ਤੱਕ ਇਹ ਗੱਲ ਪਹੁੰਚ ਜਾਂਦੀ। ਇਦਾਂ ਤਾਂ ਨਾ ਹੁੰਦਾ ਨਾ ਕਿ ਇੱਕਦਮ ਸ਼ੁਰੂ ਕਰ ਦਿੱਤਾ, ਲੋਕਾਂ ਨੂੰ ਇਹ ਗੱਲ ਦਾ ਅੰਦੇਸ਼ਾ ਹੀ ਨਾ ਹੋਵੇ ਕਿ ਹੁਣ ਇਹ ਕੈਮਰਾਸ ਚੱਲਦੇ ਆ ਤੇ ਈ ਚਲਾਨ ਸਿਸਟਮ ਵੀ ਚੱਲ ਗਿਆ। ਕਿ ਪੁਲਿਸ ਅਮਲੇ ਦੀ ਕੀ ਟ੍ਰੇਨਿੰਗ ਕਰ ਦਿੱਤੀ ਹੈ, ਕੀ ਉਹਨਾਂ ਨੂੰ ਈ ਚਲਾਨ ਮਸ਼ੀਨਸ ਮੁਹੱਈਆ ਕਰਾ ਦਿੱਤੀਆਂ, ਕਿ ਉਹਨਾਂ ਦੀ ਰਿਹਰਸਲਸ ਹੋ ਗਈਆਂ? ਥੱਲੇ ਅਸੀਂ ਨੋਵਲਟੀ ਚੌਂਕ ਦੇ ਵਿੱਚ ਖੜੇ ਸੀ, ਟ੍ਰੈਫਿਕ ਮੁਲਾਜ਼ਮੀਨਾਂ ਨਾਲ ਗੱਲਬਾਤ ਵੀ ਕੀਤੀ, ਉਹ ਕਹਿੰਦੇ ਸਾਨੂੰ ਤਾਂ ਇਸ ਗੱਲ ਬਾਰੇ ਪਤਾ ਹੀ ਨਹੀਂ। ਜੇ ਤੁਹਾਡੇ ਆਪ ਦੇ ਅਮਲੇ ਨੂੰ ਇਹ ਗੱਲ ਦਾ ਨਹੀਂ ਪਤਾ ਤੇ ਆਮ ਆਵਾਮ, ਜਿਨ੍ਹਾਂ ਦੇ ਟੈਕਸ ਪੇਡ ਮਨੀ ਤੋਂ, ਸਟੇਟ ਐਕਸਚੇਕਰ ਤੋਂ ਵੱਡੇ ਵੱਡੇ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ, ਤੇ ਉਹਨਾਂ ਨੂੰ ਕਿਵੇਂ ਪਤਾ ਹੋਊਗਾ? ਸੋ ਕਿਤੇ ਜਿਹੜੇ ਰੂਲਸ ਆ, ਕਾਨੂੰਨ ਆ, ਕਵਾਨੀਨ ਆ, ਉਹ ਬਣਦੇ ਲੋਕਾਂ ਦੀ ਸਹੂਲਤ ਲਈ, ਲੋਕਾਂ ਦੇ ਫਾਇਦੇ ਲਈ, ਸੇਫਟੀ ਸਿਕਿਉਰਿਟੀ ਦੇ ਲਈ।
ਤੁਹਾਡੇ ਹਿਸਾਬ ਨਾਲ ਜਲਦਬਾਜ਼ੀ ਜ਼ਿਆਦਾ ਹੋ ਗਈ ਹੈ, ਯਕਦਮ ਹੀ ਕਹਿ ਦਿੱਤਾ ਹੈ ਕਿ 26 ਜਨਵਰੀ ਤੋਂ ਈ ਚਲਾਨ ਸ਼ੁਰੂਆਤ ਹੈ, ਲੋਕਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਯਾ ਮੈਨੂੰ ਤਾਂ ਲੱਗਦਾ ਬੇਸਿਕ ਪ੍ਰੈਪਰੇਸ਼ਨ ਇਹਨਾਂ ਦੀ ਆਪ ਦੀ ਖੁਦ ਦੀ ਨਹੀਂ ਹੈਗੀ। ਪਿਛਲੇ ਸਮੇਂ 'ਚ ਇਹਨਾਂ ਨੇ ਇੱਕ ਰੈਗੂਲੇਸ਼ਨ ਪਾਸ ਕੀਤਾ ਕਿ ਛੋਟੇ ਬੱਚੇ ਜਿਹੜੇ ਸਕੂਲ ਜਾਂਦੇ ਆ, ਜੋ ਵਹੀਕਲ ਡਰਾਈਵ ਕਰਨਗੇ ਤੇ ਉਹਨਾਂ ਨੂੰ ਫਾਈਨ ਕਰਾਂਗੇ, ਵਹੀਕਲ ਇੰਪਾਊਂਡ ਕਰਾਂਗੇ, ਉਹਨਾਂ ਦੇ ਪੇਰੈਂਟਸ ਨੂੰ ਸਜ਼ਾ ਦੇਵਾਂਗੇ, ਜੇਲ੍ਹ ਭੇਜਾਂਗੇ, ਲਾਇਸੈਂਸ ਨਹੀਂ ਬਣਿਆ ਕਰਨਗੇ। ਵੱਡੇ ਵੱਡੀਆਂ ਗੱਲਾਂ ਕਰਤੀਆਂ, 25-25 ਹਜ਼ਾਰ ਰੁਪਏ ਜੁਰਮਾਨਾ ਕਰਾਂਗੇ। ਉਹ ਕੁਝ ਇੱਕ ਹਫ਼ਤੇ ਸਾਰਾ ਰੌਲਾ ਰੱਪਾ ਪਿਆ, ਉਸ ਤੋਂ ਬਾਅਦ ਠੱਪ ਹੋ ਕੇ ਬਹਿ ਗਿਆ, ਕੋਈ ਵੀ ਉਹਨੂੰ ਫੋਲੋ ਨਹੀਂ ਕਰਦਾ। ਕਿਤੇ ਮੈਨੂੰ ਵੀ ਇਹ ਡਰ ਹੈ ਕਿ ਮੈਂ ਆਪ ਇਸ ਗੱਲ ਦਾ ਹਮਾਇਤੀ ਹਾਂ ਕਿ ਸੀਸੀਟੀਵੀ ਕੈਮਰਾ ਦੇ ਰਾਹੀਂ ਈ ਚਲਾਨ ਪ੍ਰੋਜੈਕਟ ਚੱਲਣਾ ਚਾਹੀਦਾ, ਪਰ ਜਦੋਂ ਸ਼ਹਿਰ 'ਚ ਕੋਈ ਪਬਲਿਕ ਟਰਾਂਸਪੋਰਟ ਹੈ ਨਹੀਂ, ਪ੍ਰਾਈਵੇਟ ਓਨਡ ਵਹੀਕਲਸ ਜ਼ਿਆਦੇ ਆ, ਰਾਹੀ ਪ੍ਰੋਜੈਕਟ ਫੇਲ ਹੋ ਗਿਆ, ਇਲੀਗਲ 40,000 ਤੋਂ ਵੱਧ ਆਟੋ ਚੱਲਦੇ ਆ, ਲੋਕਾਂ ਕੋਲ ਹਾਈ ਸਿਕਿਉਰਿਟੀ ਨੰਬਰ ਪਲੇਟਸ ਅੱਜ ਵੀ ਨਹੀਂ ਹੈਗੀਆਂ।
ਉਹਨਾਂ ਨੂੰ ਬੜੀ ਮੁਸ਼ਕਲ ਆਏਗੀ। ਕਈ ਲੋਕ ਇਸ ਤਰ੍ਹਾਂ ਦੇ ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ, ਖਰੀਦ ਲੈਂਦੇ ਨੇ, ਕੁਝ ਦਸਤਾਵੇਜ਼ ਰੱਖ ਲੈਂਦੇ ਨੇ, ਲਈ ਵੇਚੀ ਦਾ ਦਸਤਾਵੇਜ਼ ਜਿਹੜਾ ਹੁੰਦਾ ਉਹ ਰੱਖ ਲੈਂਦੇ ਆਪਣੇ ਕੋਲ ਤੇ ਗੱਡੀ ਆਪਣੇ ਨਾਮ ਹੀ ਨਹੀਂ ਕਰਾਉਂਦੇ। ਜੇਕਰ ਉਹ ਨਿਯਮ ਤੋੜਦੇ ਤੇ ਜਿਹਦੇ ਨਾਮ ਦੇ ਉੱਤੇ ਗੱਡੀ ਹੈ, ਚਲਾਨ ਤੇ ਉਹਦੇ ਘਰ ਜਾਣਾ।
ਦੋਸਤੋ, ਜੇਕਰ ਤੁਸੀਂ ਸੜਕ ਤੇ ਜਾਂਦਿਆਂ ਕੋਈ ਟ੍ਰੈਫਿਕ ਨਿਯਮ ਤੋੜਦੇ ਹੋ, ਕਿਸੇ ਵੀ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਚਾਰ ਸ਼ਹਿਰਾਂ ਦੇ ਵਿੱਚ ਈ ਚਲਾਨ ਸ਼ੁਰੂ ਹੋਣ ਜਾ ਰਿਹਾ 26 ਜਨਵਰੀ ਤੋਂ, ਮੋਹਾਲੀ, Ludhiana, Jalandhar ਅਤੇ ਅੰਮ੍ਰਿਤਸਰ। ਤਾਂ ਤਿਆਰੀਆਂ ਤੁਹਾਨੂੰ ਰੱਖਣੀਆਂ ਪੈਣਗੀਆਂ, ਤੁਹਾਨੂੰ ਪੂਰੀ ਸਮਝ ਦੇ ਨਾਲ ਸੜਕ ਦੇ ਉੱਤੇ ਚੱਲਣਾ ਪਏਗਾ, ਤਾਂ ਜੋ ਤੁਹਾਨੂੰ ਪਤਾ ਹੋਵੇ ਕਿ ਕਿਹੜੀ ਗਲਤੀ ਮੈਂ ਕਰਾਂਗਾ ਤਾਂ ਮੇਰੇ ਘਰ ਵਿੱਚ ਚਲਾਨ ਆ ਸਕਦਾ, ਨਹੀਂ ਤੇ ਤੁਹਾਡੀ ਜੇਬ ਤੇ ਫਰਕ ਪਏਗਾ। ਜ਼ਿਆਦਾ ਜਾਣਕਾਰੀ ਅਸੀਂ ਹਾਸਲ ਕਰ ਲੈਂਦੇ ਹਾਂ। ਸਾਡੇ ਨਾਲ ਜ਼ਿਆਦਾ ਗੱਲਬਾਤ ਸਾਂਝੀ ਕਰਨ ਵਾਸਤੇ ਸਮਾਜ ਸੇਵਕ ਪਵਨਦੀਪ ਸ਼ਰਮਾ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸਾਗਰ ਜੀ।
ਕੀ ਕਹਿਣਾ ਚਾਹੁੰਦੇ ਜੇ, ਈ ਚਲਾਨ ਦੀ ਸ਼ੁਰੂਆਤ ਕਰਨ ਜਾ ਰਹੀ ਹੈ ਕਿਤੇ ਨਾ ਕਿਤੇ ਪੰਜਾਬ ਪੁਲਿਸ?
ਦੇਖੋ, ਏਡੀਜੀ ਪੰਜਾਬ ਟ੍ਰੈਫਿਕ ਡਿਪਾਰਟਮੈਂਟ ਦੇ ਨੇ ਇੱਕ ਬਿਆਨ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਦੱਸ ਦਿੱਤਾ ਕਿ ਪੰਜਾਬ ਦੇ ਚਾਰ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਈ ਚਲਾਨ ਸਿਸਟਮ ਲਾਗੂ ਹੋਣ ਜਾ ਰਿਹਾ। ਇਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਇੱਕ ਬੜੀ ਪ੍ਰੋਮੀਨੈਂਟ ਸਿਟੀ ਆ, ਸਮਾਰਟ ਸਿਟੀ ਆ, ਔਰ ਇਹਦੇ ਵਿੱਚ ਸੀਸੀਟੀਵੀ ਕੈਮਰਾਜ਼ ਕਰੀਬ 1185 ਸਾਰੇ ਸ਼ਹਿਰ ਦੇ ਵਿੱਚ ਲੱਗੇ ਆ ਵੱਖ-ਵੱਖ ਇੰਟਰਸੈਕਸ਼ਨ ਦੇ ਵਿੱਚ, ਔਰ ਇਹਦਾ Integrated Command Control Centre Municipal Corporation Office Ranjit Avenue ਵਿਖੇ ਬਣਾਇਆ ਗਿਆ। ਔਰ ਇਮੀਡੀਏਟਲੀ ਠੀਕ ਹੈ ਕਿ ਇਹ ਇਹਨਾਂ ਨੇ ਬਿਆਨ ਜਾਰੀ ਕੀਤਾ, ਅਫੀਸ਼ੀਅਲ ਔਨ ਰਿਕਾਰਡ ਕੀਤਾ। ਬੜਾ ਲੰਮੇ ਸਮੇਂ ਤੋਂ ਲਾਂਭੇ ਸੀ, 2-3 ਸਾਲ ਤੋਂ ਇਹ ਪ੍ਰੋਜੈਕਟ ਪੈਂਡਿੰਗ ਸੀ। 2023 ਦੇ ਵਿੱਚ ਇੰਪਲੀਮੈਂਟ ਹੋਣਾ ਸੀ, ਨਹੀਂ ਹੋਇਆ, ਪਰ ਹੁਣ ਹੋ ਰਿਹਾ। ਅੱਜ ਜੇ 18 ਤਰੀਕ ਹੋਏ ਤਾਂ ਤੁਸੀਂ ਇਹ ਦੇਖ ਲਓ ਕਿ 26 ਜਨਵਰੀ ਤੋਂ ਕਿਹਾ ਗਿਆ ਕਿ ਇਹ ਅਸੀਂ ਫੋਲੋ ਕਰ ਦਾਂਗੇ, ਇੰਪਲੀਮੈਂਟ ਕਰ ਦਾਂਗੇ। ਇਹਦੇ ਵਿੱਚ ਬਹੁਤ ਸਾਰੇ ਪ੍ਰੋਜ਼ ਐਂਡ ਕੌਨਸ ਆ, ਜਿਹਦੇ ਵਿੱਚ ਇਹ ਵੀ ਵਾਜਬ ਗੱਲ ਹੈ ਕਿ ਸਾਰਿਆਂ ਲਈ ਇਕਸਾਰ ਯਕਜਾ ਕਾਨੂੰਨ ਹੋਣਗੇ। ਜੇ ਆਮ ਬੰਦਾ ਕੋਈ ਗਲਤੀ ਕਰਦਾ, ਟ੍ਰੈਫਿਕ ਰੂਲ ਨੂੰ ਵਾਇਲੇਟ ਕਰਦਾ, ਮੋਟਰ ਵਹੀਕਲ ਐਕਟ ਦੀ ਬੇਹੁਰਮਤੀ ਕਰਦਾ, ਉਹਦਾ ਚਲਾਨ ਹੋਊਗਾ। ਉੱਥੇ ਨਾਲ ਨਾਲ ਜੇ ਕੋਈ ਵੀਆਈਪੀ ਹੈ, ਵੀਵੀਆਈਪੀ ਹੈ, ਪੁਲਿਸ ਕਮਿਸ਼ਨਰ ਤੱਕ ਹੋਣਗੇ ਤੇ ਉਹਨਾਂ ਦਾ ਵੀ ਚਲਾਨ ਡਾਕ ਰਾਹੀਂ ਉਹਨਾਂ ਦੇ ਘਰ ਪਹੁੰਚ ਜਾਊਗਾ। ਹੁਣ ਦੂਜਾ ਇਹਦਾ ਐਸਪੈਕਟ ਇਹ ਆ, ਮੇਰਾ ਸਮੇਂ-ਸਮੇਂ ਸਿਰ ਅਸੀਂ, ਤੁਸੀਂ ਵੀ ਆਵਾਜ਼ ਬੁਲੰਦ ਕੀਤੀ ਕਿ ਇਹ ਸਾਰੇ ਪ੍ਰੋਜੈਕਟ ਚੱਲਣੇ ਚਾਹੀਦੇ ਆ, ਇਹ ਸਿਸਟਮ ਚਾਲੂ ਹੋਣਾ ਚਾਹੀਦਾ। ਪਰ ਇਹਦੇ ਵਿੱਚ ਮੈਨੂੰ ਕੌਨ ਇਹ ਨਜ਼ਰ ਆ ਰਹੀ ਆ, ਨੈਗੇਟਿਵਿਟੀ ਇਹ ਨਜ਼ਰ ਆ ਰਹੀ ਹੈ ਕਿ ਇੱਕਦਮ ਯਕਜਾ ਤਰੀਕੇ ਦੇ ਨਾਲ ਇਹਨੂੰ ਸ਼ੁਰੂ ਕਰ ਦੇਣਾ। ਇਹਦੇ ਵਿੱਚ ਲੋਕਾਂ ਨੂੰ ਪਬਲਿਕ ਅਵੇਅਰਨੈਸ ਕੈਂਪੇਨ ਚੱਲਣੀ ਚਾਹੀਦੀ ਸੀ, 3-4 ਮਹੀਨੇ, 90 ਦਿਨ ਮਿਨੀਮਮ ਚਲਾਉਂਦੇ। ਮੀਡੀਆ ਪਲੇਟਫਾਰਮਸ ਆਪ ਜੀ ਦੇ ਰਾਹੀਂ, ਤੁਸੀਂ ਪ੍ਰੋਮੀਨੈਂਟ ਜਰਨਲਿਸਟ ਹੋ, ਤੁਸੀਂ ਸ਼ਹਿਰ ਦੇ ਹਰ ਮੁੱਦੇ ਨੂੰ ਚੱਕਦੇ ਹੋ, ਆਪ ਜੀ ਦੇ ਰਾਹੀਂ ਸੰਦੇਸ਼ ਲੋਕਾਂ ਨੂੰ ਜਾਂਦਾ, ਲੋਕ ਅਵੇਅਰ ਹੁੰਦੇ, ਬੱਚੇ ਬੱਚੇ ਤੱਕ ਇਹ ਗੱਲ ਪਹੁੰਚ ਜਾਂਦੀ। ਇਦਾਂ ਤਾਂ ਨਾ ਹੁੰਦਾ ਨਾ ਕਿ ਇੱਕਦਮ ਸ਼ੁਰੂ ਕਰ ਦਿੱਤਾ, ਲੋਕਾਂ ਨੂੰ ਇਹ ਗੱਲ ਦਾ ਅੰਦੇਸ਼ਾ ਹੀ ਨਾ ਹੋਵੇ ਕਿ ਹੁਣ ਇਹ ਕੈਮਰਾਸ ਚੱਲਦੇ ਆ ਤੇ ਈ ਚਲਾਨ ਸਿਸਟਮ ਵੀ ਚੱਲ ਗਿਆ।
ਜੀ ਜੀ
ਦੂਸਰਾ ਮੇਰਾ ਸਵਾਲ ਇਹਨਾਂ ਨੂੰ ਇਹ ਆ ਕਿ ਪੁਲਿਸ ਅਮਲੇ ਦੀ ਕੀ ਟ੍ਰੇਨਿੰਗ ਕਰ ਦਿੱਤੀ ਹੈ? ਕੀ ਉਹਨਾਂ ਨੂੰ ਈ ਚਲਾਨ ਮਸ਼ੀਨਸ ਮੁਹੱਈਆ ਕਰਾ ਦਿੱਤੀਆਂ? ਕੀ ਉਹਨਾਂ ਦੀ ਰਿਹਰਸਲਸ ਹੋ ਗਈਆਂ? ਥੱਲੇ ਅਸੀਂ ਨੋਵਲਟੀ ਚੌਂਕ ਦੇ ਵਿੱਚ ਖੜੇ ਸੀ, ਟ੍ਰੈਫਿਕ ਮੁਲਾਜ਼ਮਾਂ ਨਾਲ ਗੱਲਬਾਤ ਵੀ ਕੀਤੀ, ਉਹ ਕਹਿੰਦੇ ਸਾਨੂੰ ਤਾਂ ਇਸ ਗੱਲ ਬਾਰੇ ਪਤਾ ਹੀ ਨਹੀਂ। ਜੇ ਤੁਹਾਡੇ ਆਪ ਦੇ ਅਮਲੇ ਨੂੰ ਇਹ ਗੱਲ ਦਾ ਨਹੀਂ ਪਤਾ ਤੇ ਆਮ ਆਵਾਮ, ਜਿਨ੍ਹਾਂ ਦੇ ਟੈਕਸ ਪੇਡ ਮਨੀ ਤੋਂ, ਸਟੇਟ ਐਕਸਚੇਕਰ ਤੋਂ ਵੱਡੇ ਵੱਡੇ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ, ਤੇ ਉਹਨਾਂ ਨੂੰ ਕਿਵੇਂ ਪਤਾ ਹੋਊਗਾ? ਸੋ ਕਿਤੇ ਜਿਹੜੇ ਰੂਲਸ ਆ, ਕਾਨੂੰਨ ਆ, ਕਵਾਨੀਨ ਆ, ਉਹ ਬਣਦੇ ਲੋਕਾਂ ਦੀ ਸਹੂਲਤ ਲਈ, ਲੋਕਾਂ ਦੇ ਫਾਇਦੇ ਲਈ, ਸੇਫਟੀ ਸਿਕਿਉਰਿਟੀ ਦੇ ਲਈ।
ਤੁਹਾਡੇ ਹਿਸਾਬ ਨਾਲ ਜਲਦਬਾਜ਼ੀ ਜ਼ਿਆਦਾ ਹੋ ਗਈ ਹੈ, ਯਕਦਮ ਹੀ ਕਹਿ ਦਿੱਤਾ ਹੈ ਕਿ 26 ਜਨਵਰੀ ਤੋਂ ਈ ਚਲਾਨ ਸ਼ੁਰੂਆਤ ਹੈ, ਲੋਕਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਦੇਖੋ, ਬਿਲਕੁਲ ਤੁਸੀਂ ਵਾਜਬ ਗੱਲ ਕੀਤੀ ਹੈ, ਜਲਦਬਾਜ਼ੀ ਆ, ਆਨਨ ਫਾਨਨ ਦੇ ਵਿੱਚ ਗੱਲ ਕੀਤੀ ਹੈ। ਮੈਨੂੰ ਤਾਂ ਲੱਗਦਾ ਬੇਸਿਕ ਪ੍ਰੈਪਰੇਸ਼ਨ ਇਹਨਾਂ ਦੀ ਆਪ ਦੀ ਖੁਦ ਨਹੀਂ ਹੈਗੀ। ਪਿਛਲੇ ਸਮੇਂ 'ਚ ਇਹਨਾਂ ਨੇ ਇੱਕ ਰੈਗੂਲੇਸ਼ਨ ਪਾਸ ਕੀਤਾ ਕਿ ਛੋਟੇ ਬੱਚੇ ਜਿਹੜੇ ਸਕੂਲ ਜਾਂਦੇ ਆ, ਜੇ ਵਹੀਕਲ ਡਰਾਈਵ ਕਰਨਗੇ ਤੇ ਉਹਨਾਂ ਨੂੰ ਫਾਈਨ ਕਰਾਂਗੇ, ਵਹੀਕਲ ਇੰਪਾਊਂਡ ਕਰਾਂਗੇ, ਉਹਨਾਂ ਦੇ ਪੇਰੈਂਟਸ ਨੂੰ ਸਜ਼ਾ ਦੇਵਾਂਗੇ, ਜੇਲ੍ਹ ਭੇਜਾਂਗੇ, ਲਾਇਸੈਂਸ ਨਹੀਂ ਬਣਿਆ ਕਰਨਗੇ। ਵੱਡੇ ਵੱਡੀਆਂ ਗੱਲਾਂ ਕਰਤੀਆਂ, 25-25 ਹਜ਼ਾਰ ਰੁਪਏ ਜੁਰਮਾਨਾ ਕਰਾਂਗੇ। ਉਹ ਕੁਝ ਇੱਕ ਹਫ਼ਤੇ ਸਾਰਾ ਰੌਲਾ ਰੱਪਾ ਪਿਆ, ਉਸ ਤੋਂ ਬਾਅਦ ਠੱਪ ਹੋ ਕੇ ਬਹਿ ਗਿਆ, ਕੋਈ ਵੀ ਉਹਨੂੰ ਫੋਲੋ ਨਹੀਂ ਕਰਦਾ। ਕਿਤੇ ਮੈਨੂੰ ਵੀ ਇਹ ਡਰ ਹੈ ਕਿ ਮੈਂ ਆਪ ਇਸ ਗੱਲ ਦਾ ਹਮਾਇਤੀ ਹਾਂ ਕਿ ਸੀਸੀਟੀਵੀ ਕੈਮਰਾ ਦੇ ਰਾਹੀਂ ਈ ਚਲਾਨ ਪ੍ਰੋਜੈਕਟ ਚੱਲਣਾ ਚਾਹੀਦਾ, ਪਰ ਜਦੋਂ ਸ਼ਹਿਰ 'ਚ ਕੋਈ ਪਬਲਿਕ ਟਰਾਂਸਪੋਰਟ ਹੈ ਨਹੀਂ, ਪ੍ਰਾਈਵੇਟ ਓਨਡ ਵਹੀਕਲਸ ਜ਼ਿਆਦੇ ਆ, ਰਾਹੀ ਪ੍ਰੋਜੈਕਟ ਫੇਲ ਹੋ ਗਿਆ, ਇਲੀਗਲ 40,000 ਤੋਂ ਵੱਧ ਆਟੋ ਚੱਲ ਰਹੇ ਆ, ਲੋਕਾਂ ਕੋਲ ਹਾਈ ਸਿਕਿਉਰਿਟੀ ਨੰਬਰ ਪਲੇਟਸ ਅੱਜ ਵੀ ਨਹੀਂ ਹੈਗੀਆਂ, ਈਵਨ ਕਿ ਪੁਲਿਸ ਅਮਲੇ ਕੋਲ।
ਅੱਛਾ ਪਵਨ ਜੀ, ਉਹਨਾਂ ਨੂੰ ਬੜੀ ਮੁਸ਼ਕਲ ਆਏਗੀ। ਕਈ ਲੋਕ ਇਸ ਤਰ੍ਹਾਂ ਦੇ ਟੂ ਵੀਲਰ ਹੋਵੇ ਜਾਂ ਫੋਰ ਵੀਲਰ ਹੋਵੇ ਖਰੀਦ ਲੈਂਦੇ ਨੇ, ਕੁਝ ਦਸਤਾਵੇਜ਼ ਰੱਖ ਲੈਂਦੇ ਨੇ, ਲਈ ਵੇਚੀ ਦਾ ਦਸਤਾਵੇਜ਼ ਜਿਹੜਾ ਹੁੰਦਾ ਉਹ ਰੱਖ ਲੈਂਦੇ ਆਪਣੇ ਕੋਲ ਤੇ ਗੱਡੀ ਆਪਣੇ ਨਾਮ ਹੀ ਨਹੀਂ ਕਰਾਉਂਦੇ। ਜੇਕਰ ਉਹ ਨਿਯਮ ਤੋੜਦੇ ਤੇ ਜਿਹਦੇ ਨਾਮ ਦੇ ਉੱਤੇ ਗੱਡੀ ਹੈ, ਚਲਾਨ ਤੇ ਉਹਦੇ ਘਰ ਜਾਣਾ।
ਬਹੁਤ ਵੈਲਿਡ ਸਵਾਲ ਹੈ। ਇਦਾਂ ਹੀ ਹੈ ਨਾ, ਇਸੇ ਕਰਕੇ ਮੈਂ ਅਰਜ਼ ਕਰ ਰਿਹਾ ਕਿ ਇਹਦੇ ਵਿੱਚ ਠੀਕ ਹੈ ਕਾਨੂੰਨ ਦੀ ਖਿਲਾਫ ਵਰਜ਼ੀ ਜ਼ਰੂਰ ਹੈ, ਲੋਕਾਂ ਨੂੰ ਫਿਰ ਸਮਝਣਾ ਪਊਗਾ ਕਿ ਕਿੱਦਾਂ ਆਪਣੇ ਡਾਕੂਮੈਂਟਸ ਨੂੰ ਕੰਪਲੀਟ ਕਰਨਾ, ਕਿੱਦਾਂ ਲੀਗਲ ਔਰ ਵੈਲਿਡ ਸਿਸਟਮ ਮੇਨਟੇਨ ਕਰਕੇ ਰੱਖਣਾ। ਇਹ ਸਾਰੀਆਂ ਗੱਲਾਂ ਠੀਕ ਨੇ, ਲੂਪ ਹੋਲ ਸਾਰੇ ਬੰਦ ਹੋ ਜਾਣਗੇ। ਮੈਂ ਅੱਗੇ ਅਰਜ਼ ਕੀਤਾ, ਜੇ ਇੱਕ ਗਰੀਬ ਹੈਲਮਟ ਨਹੀਂ ਪਾਉਂਦਾ ਤੇ ਉਹਦਾ ਚਲਾਨ ਹੋਊਗਾ, ਜੇ ਕੋਈ ਪੁਲਿਸ ਕਮਿਸ਼ਨਰ ਦੀ ਗੱਡੀ ਜਾ ਰਹੀ ਹੈ, ਸੀਟ ਬੈਲਟ ਨਹੀਂ ਲਾਈ ਤੇ ਉਹਦਾ ਚਲਾਨ ਵੀ ਉਹਨੂੰ ਪਹੁੰਚ ਜਾਊਗਾ। ਪਰ ਗੱਲ ਤਾਂ ਇਹ ਆ ਕਿਤੇ ਇਹ ਪਿਛਲੇ ਸਾਰੇ ਰੈਗੂਲੇਸ਼ਨਸ ਵਾਂਗ ਸਿਰਫ 2-4 ਦਿਨ ਅਖਬਾਰੀ ਇਸ਼ਤਿਹਾਰ ਬਣਾ ਕੇ ਲੋਕਾਂ ਨੂੰ ਥੋੜੇ ਬਹੁਤੇ ਫਾਈਨ ਕਰਕੇ ਲੋਕਾਂ ਦਾ ਖੂਨ ਪੀ ਕੇ, ਇਹ ਨਾ ਹੋਵੇ ਬਾਅਦ ਦੇ ਵਿੱਚ ਮੁਹੱਲਿਆਂ 'ਚ ਪ੍ਰਧਾਨ ਉੱਠ ਕੇ ਵਿਰੋਧ ਕਰਨ, ਲੋਕਲ ਪੋਲੀਟੀਸ਼ੀਅਨਸ ਇਹਦਾ ਵਿਰੋਧ ਕਰਨ, ਫਿਰ ਅਲਟੀਮੇਟਲੀ ਕਹਿ ਦੇਣ ਜੀ ਇਹ ਪ੍ਰੋਜੈਕਟ ਨੂੰ ਹਜੇ ਰੋਕ ਦਿਓ।
ਤੇ 100 ਕਰੋੜ ਦਾ ਪ੍ਰੋਜੈਕਟ ਫਿਰ ਮਿੱਟੀ ਹੋ ਜਾਏਗਾ ਜੇ ਕੋਈ ਮੁਹੱਲਿਆਂ ਦੇ ਵਿੱਚ ਉੱਠੇਗਾ ਪ੍ਰਧਾਨ ਕਿ ਇਹ ਬੰਦ ਕਰੋ, ਬੰਦ ਕਰੋ, ਤੇ 100 ਕਰੋੜ ਦਾ ਪ੍ਰੋਜੈਕਟ ਸਾਡੀਆਂ ਜੇਬਾਂ 'ਚੋਂ ਪੈਸੇ ਗਏ ਨੇ।
ਤੁਸੀਂ ਆਪ ਦੇਖ ਲਿਆ ਨਾ ਕਿ ਅੰਮ੍ਰਿਤਸਰ ਦੇ ਵਿੱਚ ਪਬਲਿਕ ਟਰਾਂਸਪੋਰਟ ਸੀ, ਸਿਟੀ ਬੱਸ ਸਰਵਿਸ ਆਈ, ਕਰੋੜਾਂ ਅਰਬਾਂ ਰੁਪਏ ਦੇ ਪ੍ਰੋਜੈਕਟ 60 ਤੋਂ ਵੱਧ ਦੇ ਮਾਲ ਮੰਡੀ 'ਚ ਲੱਗੀਆਂ ਨੇ। 100 ਕਰੀਬ 12 ਦੇ ਕਰੀਬ ਉਹ ਸਿਟੀ ਬੱਸ ਸਰਵਿਸ ਪੰਜਾਬ 'ਚ ਆਉਣੀ ਸੀ, ਅੰਮ੍ਰਿਤਸਰ 'ਚ ਆਉਣੀ ਸੀ। 93 BRTS ਹੈ, 205 ਦੇ ਕਰੀਬ ਬੱਸਾਂ ਹੋ ਜਾਂਦੀਆਂ ਜੇ ਉਹ ਚੱਲਦੀਆਂ ਤੇ ਅੰਮ੍ਰਿਤਸਰ ਨੂੰ ਪਬਲਿਕ ਟਰਾਂਸਪੋਰਟ ਮਿਲਣੀ ਸੀ। ਉਹ ਕਿਉਂ ਬੰਦ ਹੋਈਆਂ? ਇਸੇ ਕਰਕੇ ਲੋਕਲ ਪੋਲੀਟੀਸ਼ੀਅਨਸ ਦੀ ਬਦਨੀਅਤੀ, ਵੋਟ ਬੈਂਕ ਦੀ ਰਾਜਨੀਤੀ, ਆਟੋਜ਼ ਵਾਲੇ ਇਲੀਗਲ ਆਟੋਜ਼ ਨੂੰ ਪ੍ਰੋਤਸਾਹਨ ਦੇਣਾ। ਮੈਂ ਇਹ ਨਹੀਂ ਕਹਿੰਦਾ ਆਟੋਜ਼ ਬੰਦ ਕਰ ਦਿਓ, ਉਹਨਾਂ ਨੇ ਵੀ ਆਪਣਾ ਕਰਮ ਕਰਨਾ, ਰੋਟੀ ਖਾਣੀ ਆ, ਪਰ ਉਹਨਾਂ ਨੂੰ ਬਰਾਬਰ ਮੌਕੇ ਨਹੀਂ ਦਿੱਤੇ ਗਏ।
ਪਵਨ ਜੀ, ਅਵੇਅਰਨੈਸ ਤੁਸੀਂ ਕਹਿੰਦੇ ਵੀ ਹੋਣੀ ਚਾਹੀਦੀ, ਲੋਕਾਂ ਨੂੰ ਪਤਾ ਨਹੀਂ ਹੈਗਾ, ਲੋਕਾਂ ਨੂੰ ਪਤਾ ਹੋਵੇ ਉਸ ਤੋਂ ਬਾਅਦ ਲੋਕੀ ਆਪਣੀ ਤਿਆਰੀ ਕਰ ਲੈਣ। ਪਰ ਜੇ ਥੋੜਾ ਬਹੁਤਾ ਅਵੇਅਰਨੈਸ ਹੋਈ ਹੈ ਤਾਂ ਹੀ ਤੁਹਾਨੂੰ ਪਤਾ ਲੱਗਾ, ਤੁਸੀਂ ਤਾਂ ਹੀ ਅੱਗੇ ਦੱਸਣ ਦੀ ਕੋਸ਼ਿਸ਼ ਕਰਦੇ ਪਏ, ਯਾਨੀ ਕਿ ਇਹਦੇ ਵਿੱਚ ਕੋਈ ਨਾ ਕੋਈ ਤੇ ਸ਼ੁਰੂਆਤ ਹੋ ਚੁੱਕੀ ਹੈ।
ਮੈਂ ਉਹੀ ਅਰਜ਼ ਕਰ ਰਿਹਾ ਨਾ ਕਿ ਸਾਡੀ ਤੇ ਮੋਰਲ ਇੱਕ ਡਿਊਟੀ ਹੈ। ਆਪ ਜੀ ਵੀ ਸਮੇਂ-ਸਮੇਂ ਸਿਰ ਇਸ਼ੂਜ਼ ਲਿਆਉਂਦੇ ਹੋ, ਮੈਂ ਵੀ ਯਤਨ ਕਰਦਾ ਹਾਂ, ਅਸੀਂ ਅਵੇਅਰਨੈਸ ਰੱਖਦੇ ਹਾਂ, ਸਾਇੰਟੀਫਿਕ ਟੈਂਪਰਾਮੈਂਟ ਰੱਖਦੇ ਹਾਂ। ਜੇ ਸਾਨੂੰ ਪਤਾ ਲੱਗ ਗਿਆ, it doesn't ਮੀਨ ਕਿ ਸਾਰਿਆਂ ਨੂੰ ਪਤਾ ਲੱਗ ਗਿਆ। ਮੈਂ ਗੱਲ ਕੀਤੀ ਨਾ ਕਿ ਟ੍ਰੈਫਿਕ ਮੁਲਾਜ਼ਮ ਨੂੰ ਖੁਦ ਨਹੀਂ ਪਤਾ, ਉਹ ਇਹ ਸਮਝਦੇ ਕਿ ਇਹ ਨਹੀਂ ਸਿਸਟਮ ਚਾਲੂ ਹੋਣਾ ਕਦੀ ਵੀ। ਤੇ ਜੇ ਆਮ ਲੋਕਾਂ ਨੂੰ ਨਹੀਂ ਪਤਾ, ਅੱਜ ਅਸੀਂ ਇੰਟਰਵਿਊ ਕਰ ਰਹੇ ਹਾਂ, ਲੋਕਾਂ ਤੱਕ ਮੈਸੇਜ ਜਾਊਗਾ, ਸੰਦੇਸ਼ ਜਾਊਗਾ, ਲੋਕ ਜ਼ਿਆਦਾ ਅਵੇਅਰ ਹੋਣਗੇ।
1, 2, 3, 4, 5, 10 ਬੰਦਿਆਂ ਨੂੰ ਪਤਾ ਲੱਗਣ ਨਾਲ ਮਕਸਦ ਨਹੀਂ ਹੱਲ ਹੁੰਦਾ। ਕੋਈ ਪਬਲਿਕ ਨੋਟੀਫਿਕੇਸ਼ਨ ਆ, ਕਿਸੇ ਵੇਲੇ ਕੋਈ ਅਫਸਰ ਸਾਨੂੰ ਨਿੱਜੀ ਤੌਰ ਤੇ ਭੇਜ ਦਿੰਦਾ ਕਿ ਇਹ ਚੱਲ ਰਿਹਾ, ਪਰ ਗੱਲ ਤੇ ਆਮ ਆਵਾਮ ਦੀ ਆ। ਸਟੇਟ ਐਕਸਚੇਕਰ ਜਿਹੜੇ ਪੈਦਾ ਕਰਦੇ ਆ, ਜਿਹੜੇ ਆਪਣੇ ਖੂਨ ਪਸੀਨੇ ਦੀ ਮਿਹਨਤ ਦੀ ਕਮਾਈ ਦੇ ਨਾਲ ਬੱਚਾ ਟੌਫੀ ਖਰੀਦਦਾ ਨਾ, ਉਹ ਵੀ ਟੈਕਸ ਪੇ ਕਰਦਾ। ਉਹਨਾਂ ਦੇ ਪੈਸਿਆਂ ਦੇ ਨਾਲ ਫਿਰ ਇਹਨਾਂ ਅਫਸਰਾਂ ਨੂੰ ਤਨਖਾਹ ਮਿਲਦੀਆਂ। ਜੇ ਉਹਨਾਂ ਨੂੰ ਅਸੀਂ ਚਲਾਕੀ ਦੇ ਨਾਲ ਇੱਕਦਮ ਸ਼ੁਰੂ ਕਰਕੇ ਉਹਨਾਂ ਨੂੰ ਵੱਡੇ ਵੱਡੇ ਫਾਈਨ ਕਰਾਂਗੇ, ਖੂਨ ਚੂਸਣਾ ਸ਼ੁਰੂ ਕਰ ਦਾਂਗੇ, ਤੇ ਨਾਲ ਫਿਰ ਇਹਨਾਂ ਅਫਸਰਾਂ ਨੂੰ ਤਨਖਾਹ ਮਿਲਦੀਆਂ। ਜੇ ਉਹਨਾਂ ਨੂੰ ਅਸੀਂ ਚਲਾਕੀ ਦੇ ਨਾਲ ਇੱਕਦਮ ਸ਼ੁਰੂ ਕਰਕੇ ਉਹਨਾਂ ਨੂੰ ਵੱਡੇ ਵੱਡੇ ਫਾਈਨ ਕਰਾਂਗੇ, ਖੂਨ ਚੂਸਣਾ ਸ਼ੁਰੂ ਕਰ ਦਾਂਗੇ, ਤੇ ਇਹ ਪ੍ਰੈਕਟੀਕਲੀ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਸਟੇਟ ਦਾ ਫਰਜ਼ ਹੈ ਲੋਕਾਂ ਦੀ ਸਪੋਰਟ ਕਰਨਾ, ਸਹਾਇਤਾ ਕਰਨਾ।
ਸੋ ਧੰਨਵਾਦ, ਜਾਣਕਾਰੀ ਅਸੀਂ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਤਿਆਰੀ ਤੁਹਾਨੂੰ ਫਿਰ ਵੀ ਰੱਖਣੀ ਪਏਗੀ, ਚਾਹੇ ਸਾਡੀ ਜਦੋਜਹਿਦ ਇਹੋ ਹੀ ਹੈ ਕਿ ਜਦੋਂ ਤੱਕ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਈ ਚਲਾਨ ਦੀ ਸ਼ੁਰੂਆਤ ਹੋ ਜਾਏ, ਜਦੋਂ ਤੱਕ ਉਹ ਪੂਰੇ ਸ਼ਹਿਰ ਵਾਸੀਆਂ ਨੂੰ ਨਹੀਂ ਪਤਾ ਲੱਗਦਾ, ਉਦੋਂ ਤੱਕ ਈ ਚਲਾਨ ਦੀ ਸ਼ੁਰੂਆਤ ਨਹੀਂ ਕਰਨੀ ਚਾਹੀਦੀ। ਪਰ ਫਿਰ ਵੀ ਸਾਡੇ ਵੱਲੋਂ ਵੀ ਤਿਆਰੀ ਹੈ, ਤੁਹਾਡੇ ਵੱਲੋਂ ਵੀ ਤਿਆਰੀ ਹੋਣੀ ਚਾਹੀਦੀ ਹੈ ਕਿ ਤੁਹਾਡੇ ਦਸਤਾਵੇਜ਼ ਪੂਰੇ ਹੋਣ, ਤੁਸੀਂ ਕੋਈ ਵੀ ਟ੍ਰੈਫਿਕ ਨਿਯਮ ਨਾ ਤੋੜੋ। ਕੈਮਰਾਮੈਨ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।